ਆ ਗਈ ਪੁਲਿਸ। ਸਮੇਂ ਅੰਦਰ ਚਲੋ, ਸਾਰੇ ਅੰਦਰ ਵੜ ਜਾਓ।
ਮੇਰਾ ਅਨਿਲ ਕੁਮਾਰ ਉਰਫ ਹਨੀ ਪੰਡਤ।
क्या ਮਾਮਲਾ ਹੈ?
ਅਸੀਂ ਨਾ ਸਾਡਾ ਨਾ ਇੱਕ ਮਾਈਨਿੰਗ ਦਾ ਮਾਮਲਾ ਚੱਲ ਰਿਹਾ ਹੈ।
ਕਿਹੜੇ ਪਿੰਡ?
ਮੁਕੰਦਪੁਰ ਦਾ। ਉਹਦੀ ਰਿਪੋਰਟ ਵੀ ਬਣੀ ਹੋਈ ਆ। ਇਹ ਨਾ ਗੁੰਡਾਗਰਦੀ 'ਚ ਮਾਈਨਿੰਗ ਕਰ ਰਹੇ ਨੇ ਉੱਥੇ ਜੀ। ਤੇ ਮੈਂ ਉਹਨਾਂ ਦੀ ਅੱਜ ਕੰਪਲੇਂਟ ਕੀਤੀ ਸੀ, ਅੱਜ ਅਖਬਾਰ 'ਚ ਵੀ ਲਵਾਈ ਸੀ, ਪੱਤਰਕਾਰ ਵੀਰ ਵੀ ਆਏ ਸੀ। ਤੇ ਉਹਨਾਂ ਦੇ ਕਰਕੇ ਅੱਜ ਇਹਨਾਂ ਨੂੰ ਆਪਣਾ ਭਰਾ ਸੀ ਮਹੀਪਾਲ, ਉਹਨਾਂ ਨੂੰ ਇਕੱਲੇ ਨੂੰ ਘੇਰ ਲਿਆ ਇਹਨਾਂ ਨੇ। ਘੇਰ ਕੇ ਉਹ 'ਤੇ ਸੱਟਾਂ ਮਾਰੀਆਂ, ਫਿਰ ਉਹਦੇ ਘਰ ਵੜ ਕੇ ਉਹਦੇ ਸੱਟਾਂ ਮਾਰੀਆਂ, ਫਿਰ ਮੇਰੇ ਘਰ ਵੜ ਗਏ।
ਕਿੰਨੇ ਬੰਦੇ ਜ਼ਖਮੀ ਹੋਏ ਆ?
ਚਾਰ ਬੰਦੇ ਜ਼ਖਮੀ ਹੋਏ ਨੇ, ਮਹੀਪਾਲ, ਨਰੇਸ਼, ਨੈਬ ਰਾਮ, ਅੰਗਰੇਜ਼ ਸਿੰਘ।
ਕਿੰਨੇ ਕੁ ਬੰਦਿਆਂ ਨੇ ਹਮਲਾ ਕੀਤਾ?
25-30 ਬੰਦੇ ਸੀ।
ਹਥਿਆਰ ਕਿਆ ਸੀ ਇਹਨਾਂ ਕੋਲ?
ਉਹਨਾਂ ਕੋਲ ਕਿਰਪਾਨਾਂ ਸੀ, ਫਾਇਰ ਵੀ ਮਾਰ ਕੇ ਗਏ। ਇੱਕ ਦਿਨ ਮਿੰਟਾਂ ਪਹਿਲਾਂ ਵੀ ਫਾਇਰ ਮਾਰ ਕੇ ਗਿਆ ਸੀ ਪਿੰਡ 'ਚ। SHO ਨੂੰ ਖੁਦ ਪਤਾ ਹੈ। ਮੈਂ ਉਹਨਾਂ ਨਾਲ ਗੱਲ ਵੀ ਸ਼ੇਅਰ ਕੀਤੀ ਸੀ ਆ DSP Brar ਸਾਹਿਬ ਨੇ, ਉਹਨਾਂ ਦੀ ਨੌਲੇਜ 'ਚ ਵੀ ਗੱਲ ਪਾਈ ਸੀ ਵੀ ਇਹਨਾਂ ਨੇ ਇੱਕ ਵਾਰੀ ਪਹਿਲਾਂ ਪਿੱਛੇ ਫਾਇਰ ਮਾਰਿਆ ਸੀ।
ਤੇ ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਹੋਈ। MLA ਸਾਹਿਬ ਦੇ ਬੰਦੇ ਨੇ ਸਰੇਆਮ ਆ ਕੇ ਧਮਕੀਆਂ ਦੇ ਕੇ ਜਾਂਦੇ ਨੇ। ਹੁਣ ਵੀ MLA ਸਾਹਿਬ 2 ਦਿਨ ਪਹਿਲਾਂ ਆਏ ਸੀ, ਕਹਿੰਦਾ ਮੈਂ ਐਂ ਕਰ ਦਾਂਗਾ ਜੇ ਮੇਰੇ ਬੰਦਿਆਂ ਨੂੰ ਤੰਗ ਕੀਤਾ। ਧਮਕੀਆਂ ਸਰੇਆਮ ਹੀ ਦੇ ਰਹੇ ਸੀ। ਪਹਿਲਾਂ ਟੂਰਨਾਮੈਂਟ ਦੀ ਰੰਜਿਸ਼ਾਂ।
ਮੌਕੇ ਤੇ ਜਦੋਂ ਪਿੰਡ ਦੇ ਸਾਨੂੰ ਮੋਹਤਬਰ ਸੱਜਣਾਂ ਨੇ, ਬਜ਼ੁਰਗਾਂ ਨੇ ਬੁਲਾਇਆ ਤੇ ਉੱਥੇ ਜਾ ਕੇ ਜਦੋਂ ਅਸੀਂ ਮੌਕਾ ਵੇਖਿਆ, ਉਸ ਗੱਲ ਤੋਂ ਇਹਨਾਂ ਨੂੰ ਤਕਲੀਫ ਹੋਈ ਤੇ ਅੱਜ ਉਹਨਾਂ ਨੇ ਫਿਰ ਉਹ ਤੋਂ ਬਾਅਦ ਸ਼ਾਮ ਨੂੰ ਇਹਨਾਂ ਤੇ ਹਮਲਾ ਕੀਤਾ, ਇਹਨਾਂ ਦੇ ਸੱਟਾਂ ਲੱਗੀਆਂ ਤੇ ਉੱਥੇ ਇਹਨਾਂ ਨੇ ਇੱਥੋਂ ਤੱਕਰ ਵੀ ਹੈ ਵੀ ਗੋਲੀ ਵੀ ਪਿੰਡ ਦੇ ਵਿੱਚ ਚਲਾਈ ਹੈ। ਸੋ ਮੈਂ ਤਾਂ ਸਮਝਦਾ ਵੀ ਅੱਜ ਦੀ ਡੇਟ ਦੇ ਵਿੱਚ ਕਾਨੂੰਨ ਵਿਵਸਥਾ ਜਿਹੜੀ ਹੈਗੀ ਹੈ, ਉਹ ਤਾਰ-ਤਾਰ ਹੋਈ ਪਈ ਹੈ। ਪੰਜਾਬ ਸਰਕਾਰ ਕਿਸੇ ਵੀ ਖੇਤਰ ਦੇ ਵਿੱਚ ਕੋਈ ਸਰਕਾਰ ਤਾਂ ਨਜ਼ਰ ਹੀ ਨਹੀਂ ਆਉਂਦੀ। ਪੁਲਿਸ ਅੱਜ ਦੀ ਡੇਟ 'ਚ ਮੂਕ ਦਰਸ਼ਕ ਬਣੀ ਹੋਈ ਹੈ। ਤੇ ਇਹ ਅੱਜ ਦਾ ਨਹੀਂ, ਇਹ ਮਸਲਾ ਬਹੁਤ ਪੁਰਾਣਾ ਹੈ ਜੋ ਪੁਲਿਸ ਦੇ ਧਿਆਨ ਦੇ ਵਿੱਚ ਹਮੇਸ਼ਾ ਲਿਆਂਦਾ ਗਿਆ। ਪਰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਵੀ ਇਹ ਚੀਜ਼ਾਂ ਨੂੰ ਕੰਟਰੋਲ ਕੀਤਾ ਜਾਵੇ। ਜੇ ਲਾਅ ਐਂਡ ਆਰਡਰ ਸਿਚੁਏਸ਼ਨ ਨਾ ਕੰਟਰੋਲ ਦੇ ਵਿੱਚ ਆਈ ਤੇ ਹਾਲਾਤ ਜਿਹੜੇ ਹੈਗੇ ਆ, ਉਹ ਬਹੁਤ ਹੱਥ ਤੋਂ ਬਾਹਰ ਤੁਰੇ ਜਾਂਦੇ ਆ। ਇਹ ਗੱਲਾਂ ਜਿਹੜੀਆਂ ਹੈਗੀਆਂ ਆਮ ਲੋਕਾਂ ਦੇ ਬਰਦਾਸ਼ਤ ਤੋਂ ਬਾਹਰ ਹੈ।
ਕਿੰਨੇ ਮਤਲਬ ਕਿੰਨੇ ਬੰਦਿਆਂ ਦੇ ਸੱਟਾਂ ਵੱਜੀਆਂ ਨੇ?
ਸਾਡੇ ਤਕਰੀਬਨ ਇੱਕ ਮੁੰਡਾ ਸਾਡਾ ਜਿਹਦਾ ਗੋਡਾ ਤੋੜਤਾ ਤੇ ਇੱਕ ਸਾਡਾ ਮਹੀਪਾਲ ਹੈ ਜਿਹਦੇ ਅੱਖ 'ਤੇ ਕਿਰਪਾਨ ਨਾਲ ਹਮਲਾ ਕੀਤਾ ਗਿਆ।
ਚਾਰ ਬੰਦੇ।
ਚਾਰ ਬੰਦੇ ਆ ਜਿਨ੍ਹਾਂ ਦੇ ਸੱਟਾਂ ਲੱਗੀਆਂ। ਅੱਜ ਇਹ ਹਾਲਾਤ ਬਣ ਗਏ ਆ ਹਲਕੇ ਦੇ।
ਪਹਿਲੋਂ ਪਿੰਡ ਦੇ ਜਿਹੜੇ ਤਕਰਾਰਬਾਜ਼ੀ ਹੋਈ ਹੈ, ਬਾਅਦ 'ਚ ਇੱਥੇ ਇੱਕ ਪਾਰਟੀ ਦਾਖਲ ਹੋਈ ਸੀ, ਦੂਜੀ ਪਾਰਟੀ ਦਾਖਲ ਹੋਈ ਸੀਗੀ। ਇੱਥੇ ਬਹਿਸਬਾਜ਼ੀ ਹੋ ਗਈ, ਇੱਥੇ ਲੜਾਈ ਹੋ ਗਈ। ਜਿੰਨੇ ਵੀਡੀਓ 'ਚ ਬੰਦੇ ਆਏ ਨੇ ਸਰ, ਸੱਤ ਦੇ ਸੱਤ ਬੰਦੇ ਅਸੀਂ ਐਪਰੀਹੈਂਡ ਕਰ ਲਏ ਨੇ ਸਰ।
ਕਿਸ ਚੀਜ਼ ਨਾਲ ਕੀਤਾ ਉਹਨਾਂ ਨੇ?
ਸਰ, ਸਾਡੇ ਜਿਵੇਂ ਕਿਊ ਮੈਨੇਜਰਸ ਹੈਗੇ ਨੇ, ਉਹ ਵੀ
ਅਟੈਕ ਦਾ ਵੈਪਨ ਕੀ ਸੀ?
ਹਾਂ ਸਰ, ਹਾਂਜੀ ਸਰ, ਉਹ ਜਿਹੜੇ ਜਿਹਨਾਂ ਨਾਲ ਅਸੀਂ ਰੀਬਨ ਬੰਨ੍ਹਦੇ ਹਾਂ ਸਰ, ਕਿਊ ਮੈਨੇਜਰ ਜਿਹੜੇ ਹੁੰਦੇ ਨੇ, ਉਹ ਚੁੱਕ ਕੇ ਮਾਰੇ ਸਰ।
ਵੈਪਨ ਆਫ ਆਫੈਂਸ ਕਿਊ ਮੈਨੇਜਰ ਵਗੈਰਾ।
ਇੱਕ ਗਮਲਾ ਚੁੱਕ ਕੇ ਮਾਰਿਆ, ਚੇਅਰ ਸੀਗੀ ਤੇ ਆਪਣਾ ਸਟੂਲ ਸੀਗੇ, ਪੇਸ਼ੈਂਟ ਸਟੂਲ।
ਠੀਕ ਠੀਕ ਠੀਕ। ਸਾਤੇ ਆਪਣੇ ਕਬਜ਼ੇ 'ਚ ਲੈ ਲਏ ਬੰਦੇ।
ਸੱਤ ਬੰਦੇ ਸੀ ਜਿਹੜੇ ਮੇਨ।
ਠੀਕ।
ਸਰ, ਰਾਤ ਜਿਹੜੀ ਖੂਨੀ ਝੜਪ ਦੇਖਣ ਨੂੰ ਮਿਲੀ ਆ, ਮਾਮਲਾ ਕੀ ਸੀ? ਪੂਰੀ ਤਫਤੀਸ਼ ਦੇ ਵਿੱਚ ਕੀ ਕੁਝ ਨਿਕਲਿਆ ਤੇ ਜਿਹੜੀ ਲੜਾਈ ਦਾ ਕਾਰਨ ਕੀ ਸੀ?
ਇਹ ਜੀ ਜਿਹੜੀ ਮੁੱਢਲੀ ਤਫਤੀਸ਼ ਹੁਣ ਤੱਕ ਹੋਈ ਹੈ, ਉਹਦੇ ਵਿੱਚ ਮੁਕੰਦਪੁਰ ਪਿੰਡ ਦੇ ਰਹਿਣ ਵਾਲੇ ਹੈਗੇ ਵਿਅਕਤੀ, ਦੋ ਗੁੱਟ ਹੈਗੇ। ਇਹਨਾਂ ਦਾ ਪਹਿਲਾਂ ਵੀ ਤਕਰਾਰਬਾਜ਼ੀ ਚੱਲਦੀ ਹੈ ਪੁਰਾਣੀ। ਸੋ ਆਪਸ 'ਚ ਪਹਿਲਾਂ ਇਹ ਪਿੰਡ ਦੇ ਵਿੱਚ ਕੱਲ੍ਹ ਰਾਤ ਨੂੰ ਲੜੇ। ਰਾਤ ਨੂੰ ਕਿਉਂਕਿ ਸਾਡਾ ਆਪਰੇਸ਼ਨ ਚੱਲ ਰਿਹਾ ਸੀਗਾ, ਸਾਰੇ ਬਾਹਰ ਸੀਗੇ, ਸੋ ਇਮੀਡੀਏਟਲੀ ਫੋਰਸ ਜਿਹੜੀ ਹੈ ਪਹੁੰਚ ਗਈ ਸੀਗੀ। ਫਿਰ ਉੱਥੋਂ ਇਹ ਦਾਖਲ ਹੋ ਕੇ ਇੱਧਰ ਆ ਗਏ, ਹਸਪਤਾਲ ਦੇ ਵਿੱਚ ਆ ਗਏ। ਜਦੋਂ ਦਾਖਲ ਹੋ ਕੇ ਹਸਪਤਾਲ ਆ ਗਏ, ਦੁਬਾਰਾ ਇੱਥੇ ਇਹਨਾਂ ਲੜਾਈ ਕੀਤੀ ਹੈ। ਹਸਪਤਾਲ ਦੇ ਵਿੱਚ ਜਿਹੜਾ ਵੀ ਇਹਨਾਂ ਨੂੰ ਸਾਜੋ ਸਮਾਨ ਇਹਨਾਂ ਦੇ ਸਾਹਮਣੇ ਆਇਆ, ਜਿਵੇਂ ਕਿ ਕਿਊ ਮੈਨੇਜਰ ਹੈ ਹਸਪਤਾਲ ਦਾ, ਚੇਅਰ ਵਗੈਰਾ ਹੈ, ਉਹ ਚੀਜ਼ਾਂ ਲੈ ਕੇ ਜਿਹੜੀ ਹੈਗੀ ਉਹਨਾਂ ਨਾਲ ਲੜਾਈ ਝਗੜਾ ਇਹਨਾਂ ਨੇ ਕੀਤਾ ਹੈ। ਸੋ ਇਹਦੇ ਵਿੱਚ ਤੁਰੰਤ ਕਾਰਵਾਈ ਕਰਦੇ ਹੋਏ ਪੁਲਿਸ ਨੇ ਪਰਚਾ ਦਰਜ ਕਰ ਲਿਆ। ਐਸਪੀ ਰੂਰਲ, ਡੀਐਸਪੀ ਡੇਰਾਬੱਸੀ ਵਗੈਰਾ ਇਹ ਮੌਕੇ ਤੇ ਆ ਗਏ। ਇਹਨਾਂ ਨੇ ਆ ਕੇ ਕਾਰਵਾਈ ਕਰਤੀ ਹੈ। ਪਰਚਾ ਦੇ ਕੇ ਜਿਹੜੇ 7 ਬੰਦੇ ਸੀਗੇ ਜਿਨ੍ਹਾਂ ਨੇ ਲੜਾਈ ਝਗੜਾ ਕੀਤਾ ਸੀਗਾ, ਉਹ ਸਾਰੇ ਰਾਉਂਡ ਅਪ ਹੋ ਗਏ, ਉਹ ਜੇਰੇ ਇਲਾਜ ਹੈਗੇ। ਸੋ ਲੇਕਿਨ ਸਾਡੇ ਜਿਹੜੀ ਹੈਗੀ ਹਿਰਾਸਤ ਦੇ ਵਿੱਚ ਹੀ ਹੈਗੇ ਔਰ ਬਾਕੀ ਕੋਈ ਇਹਨਾਂ ਦੇ ਐਸੋਸੀਏਟ ਜਿਹੜੇ ਹੈਗੇ, ਜਿਨ੍ਹਾਂ ਦਾ ਨਾਮ ਫਿਗਰ ਹੋਏਗਾ, ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਅੱਜ ਅਸੀਂ ਇੱਥੇ ਵਿਜ਼ਿਟ ਕਰਕੇ ਪ੍ਰਸ਼ਾਸਨ ਦੇ ਵਿੱਚ ਐਸਐਮਓ ਸਾਹਿਬ ਨੂੰ ਮਿਲ ਕੇ, ਹਸਪਤਾਲ ਪ੍ਰਸ਼ਾਸਨ ਦੇ ਨਾਲ ਮੀਟਿੰਗ ਕਰਕੇ ਇਹਨਾਂ ਨੂੰ ਅਸ਼ੋਰੈਂਸ ਦਿੱਤੀ ਹੈ ਕਿ ਜਿਹੜੀ ਸਾਡੀ ਪੀਸੀਆਰ ਦੀ ਪੈਟਰੋਲਿੰਗ ਹੈ, ਪੁਲਿਸ ਪ੍ਰੈਜ਼ੈਂਸ ਉਹ ਇੱਥੇ ਰਹੇਗੀ ਤਾਂ ਕਿ ਭਵਿੱਖ ਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਹੈ। ਕੈਮਰੇ ਵਗੈਰਾ ਅਸੀਂ ਚੈੱਕ ਕਰ ਰਹੇ ਹਾਂ, ਜਿਹੜੀ ਕੋਈ ਕਮੀ ਬੇਸ਼ੀ ਹੈਗੀ ਉਹ ਵੀ ਪੂਰੀ ਕਰਾ ਦਿੱਤੀ ਜਾਏਗੀ।
ਸਰ, ਹਸਪੀਟਲਸ ਦੇ ਲਈ ਜਿਹੜੀ ਐਸਓਪੀ ਸੁਪਰੀਮ ਕੋਰਟ ਨੇ ਆਰਡਰਸ ਕੀਤੇ ਸੀਗੇ, ਤੁਹਾਨੂੰ ਲੱਗ ਰਿਹਾ ਫੋਲੋ ਹੋ ਰਹੇ ਨੇ?
ਜੀ ਮੈਮ, ਸਾਡੇ ਇੱਥੇ ਤਾਂ we have a very good coordination. ਸਾਡਾ ਜਿਹੜਾ ਹੈਗਾ ਸਿਵਲ ਸਰਜਨ ਨਾਲ ਵੀ ਕੋਆਰਡੀਨੇਸ਼ਨ ਹੈ ਔਰ ਐਸਐਮਓਜ਼ ਨਾਲ ਵੀ, ਜਿਹੜੇ ਸਬ ਡਿਵੀਜ਼ਨ ਲੈਵਲ ਤੇ ਐਸਪੀਸ ਦਾ ਤੇ ਡੀਐਸਪੀਸ ਦਾ ਕੋਆਰਡੀਨੇਸ਼ਨ ਹੈਗਾ। So we are always doing a very prompt response. ਜਿਹੜੀ ਸਾਡੀ ਪੀਸੀਆਰ ਹੈਗੀ ਵੱਖ-ਵੱਖ ਇਲਾਕੇ ਦੇ ਵਿੱਚ, ਉਹਨਾਂ ਨੂੰ ਵੀ ਅਸੀਂ ਗਾਈਡ ਕੀਤਾ ਹੋਇਆ ਹੈ ਕਿ ਡੇਲੀ ਦਿਨੇ ਤੇ ਇੱਕ ਵਾਰ ਰਾਤ ਨੂੰ ਹਸਪੀਟਲਸ ਆ ਕੇ ਗੇੜਾ ਜ਼ਰੂਰ ਮਾਰ ਕੇ ਜਾਣ।
ਸਰ, ਕੁਝ ਵੀਡੀਓਜ਼ ਨਿਕਲ ਕੇ ਆਈਆਂ, ਬੜੀ ਗੰਭੀਰ ਸੱਟਾਂ ਵੀ ਇੱਕ ਦੋ ਜਿਹੜੇ ਨੌਜਵਾਨਾਂ ਤੇ ਲੱਗਦੀਆਂ ਨਜ਼ਰ ਆ ਰਹੀ ਹੈ। ਸਥਿਤੀ ਕਿਵੇਂ ਦੀ ਹੈ?
ਦੇਖੋ, ਉਹ ਤਾਂ ਮੈਡੀਕਲੀ ਜਿਹੜਾ ਹੈਗਾ ਜੇਰੇ ਇਲਾਜ ਹੈਗੇ, ਜਿਹੜੀ ਸੱਟਾਂ ਆਈ ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਏਗੀ। ਅਸੀਂ ਤਾਂ ਉਸ ਤੋਂ ਇਲਾਵਾ damage to public property act ਔਰ ਜਿਹੜਾ ਪ੍ਰੀਵੈਂਸ਼ਨ ਆਫ ਜਿਹੜਾ ਸੇਫਟੀ ਆਫ ਜਿਹੜਾ ਡਾਕਟਰਸ ਦੀ ਸੇਫਟੀ ਦਾ ਹੈਗਾ, ਉਹ ਧਾਰਾਵਾਂ ਵੀ ਲਗਾ ਕੇ ਨਾਨ ਬੇਲੇਬਲ ਜਿਹੜੇ ਸੈਕਸ਼ਨਸ ਹੈਗੇ ਆ ਲਗਾ ਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਸਾਡਾ ਇਹਦੇ ਵਿੱਚ ਕਨਸੈਪਟ ਬਿਲਕੁਲ ਕਲੀਅਰ ਹੈ, ਜਿਹੜਾ ਵੀ ਵਿਅਕਤੀ ਇੱਕ ਤਾਂ ਕਾਨੂੰਨ ਨੂੰ ਹੱਥ 'ਚ ਲਵੇਗਾ, ਦੂਜਾ ਜਿਹੜੇ ਸਾਡੇ ਮੈਡੀਕਲ ਪ੍ਰੋਫੈਸ਼ਨਲਸ ਦੇ ਨਾਲ ਬਦਤਮੀਜ਼ੀ ਕਰੇਗਾ, ਉਹਨੂੰ ਅਸੀਂ ਨਹੀਂ ਬਖਸ਼ਾਂਗੇ।
ਸਰ, ਇਹ ਵੀ ਪਤਾ ਚੱਲਿਆ ਸੀ ਜਿਹੜੇ ਹਮਲਾ ਕਰਨ ਆਏ ਸੀ ਉਹਨਾਂ ਦੇ ਜ਼ਿਆਦਾ ਸੱਟ ਵੱਜੀ ਹੈ।
ਦੇਖੋ, ਲੜਾਈ ਝਗੜਾ ਜਿਹਨੇ ਵੀ ਕੀਤਾ ਹੈ, ਅਟੈਕ ਹੋਵੇ, ਕਾਊਂਟਰ ਅਟੈਕ ਹੋਵੇ, ਉਹ ਜਿਹੜੀ ਵੀ ਮੈਡੀਕਲ ਰਿਪੋਰਟ ਉਹਦੇ ਆਧਾਰ ਤੇ ਕਾਰਵਾਈ ਕੀਤੀ।
ਮੈਂ ਡਾਕਟਰ ਬਲਵੀਰ ਸਿੰਘ, ਸਿਹਤ ਮੰਤਰੀ ਪੰਜਾਬ। ਅੱਜ ਮੈਨੂੰ ਖਬਰ ਮਿਲੀ ਸੀ ਕਿ ਸਾਡਾ ਜਿਹੜਾ ਸਿਵਲ ਹਸਪਤਾਲ ਹੈ ਡੇਰਾਬੱਸੀ ਦਾ, ਉਹਦੇ ਵਿੱਚ ਦੋ ਪਾਰਟੀਆਂ ਦੀ ਕਿਸੇ ਪਿੰਡ 'ਚ ਲੜਾਈ ਹੋਈ। ਉਸ ਤੋਂ ਬਾਅਦ ਉਹ ਹਸਪਤਾਲ 'ਚ ਆਏ। ਉੱਥੇ ਆ ਕੇ ਹਸਪਤਾਲ ਦੇ ਅੰਦਰ ਉਹਨਾਂ ਨੇ ਐਮਰਜੈਂਸੀ 'ਚ ਲੜਾਈ ਕੀਤੀ, ਭੰਨ ਤੋੜ ਕੀਤੀ, ਸਟਾਫ ਨੂੰ ਵੀ ਡਰਾਇਆ ਧਮਕਾਇਆ। ਤੇ ਮੈਂ ਇਮੀਡੀਏਟਲੀ ਜਿਹੜਾ ਉਸੇ ਵੇਲੇ ਸੀਗਾ, ਮੈਂ ਐਸਐਸਪੀ ਨੂੰ ਔਰ ਡਿਪਟੀ ਕਮਿਸ਼ਨਰ ਨੂੰ, ਸਾਡੇ ਸਿਵਲ ਸਰਜਨ ਔਰ ਐਸਐਮਓ ਨੂੰ, ਸਾਰਿਆਂ ਨੂੰ ਮੈਂ ਅਲਰਟ ਕਰਕੇ ਉੱਥੇ ਭੇਜਿਆ ਔਰ ਐਸਐਸਪੀ ਸਾਹਿਬ ਉੱਥੇ ਗਏ ਆ। ਇਹਦੇ ਵਿੱਚ ਇੱਕ ਕਾਨੂੰਨ ਹੈਗਾ ਕਿ ਜੇ ਤੁਸੀਂ ਹਸਪਤਾਲ ਦੇ ਵਿੱਚ ਆ ਕੇ ਭੰਨ ਤੋੜ ਕਰਦੇ ਹੋ, ਕਿਸੇ ਕਿਸਮ ਦੀ ਵਾਇਲੈਂਸ ਕਰਦੇ ਹੋ, ਪ੍ਰਾਪਰਟੀ ਨੂੰ ਡੈਮੇਜ ਕਰਦੇ ਹੋ ਜਾਂ ਸਟਾਫ ਨੂੰ ਡਰਾਉਂਦੇ ਧਮਕਾਉਂਦੇ ਹੋ, ਮਾਰਦੇ ਹੋ, ਤਾਂ ਉਹਦੇ ਵਾਸਤੇ ਤੁਹਾਡੇ ਤੇ ਪਰਚਾ ਦੋਨਾਂ ਤੇ ਦਰਜ ਹੋ ਗਿਆ, ਪਰਚਾ ਦਰਜ ਹੋਏਗਾ, ਕਿਸੇ ਕਿਸਮ ਦੀ ਕਿਸੇ ਨੂੰ ਕੋਈ ਰਿਆਇਤ ਨਹੀਂ ਹੋਏਗੀ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜਾ ਹਸਪਤਾਲ ਹੈ ਇਹ ਇੱਕ ਬਿਲਕੁਲ ਜਿਹੜਾ ਹੈਗਾ, it's a zone of peace, ਇਹ ਬੜਾ ਸ਼ਾਂਤਮਈ ਹੈ। ਜੇ ਤੁਹਾਡੀ ਲੜਾਈ ਬਾਹਰ ਜੋ ਮਰਜ਼ੀ ਹੋਇਆ ਹੋਵੇ, ਇੱਕ ਵਾਰੀ ਤੁਸੀਂ ਹਸਪਤਾਲ ਦੀ ਬਾਉਂਡਰੀ ਦੇ ਵਿੱਚ ਵੜ ਗਏ, ਉੱਥੇ ਤੁਸੀਂ ਨਾ ਕਿਸੇ ਨੂੰ ਗਾਲ ਕੱਢ ਸਕਦੇ ਹੋ, ਨਾ ਕਿਸੇ ਨੂੰ ਧਮਕੀ ਦੇ ਸਕਦੇ ਹੋ ਔਰ ਨਾ ਕੋਈ ਭੰਨਤੋੜ ਕਰ ਸਕਦੇ ਹੋ। ਜੇ ਜਿਹੜਾ ਬੰਦਾ ਕਰੇਗਾ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ, ਪਰਚਾ ਹੋਏਗਾ ਔਰ ਜ਼ਮਾਨਤ ਵੀ ਨਹੀਂ ਹੋਏਗੀ ਉਹਦੀ। ਤੇ ਮੈਂ ਬੜਾ ਇਹਦਾ ਨੋਟਿਸ ਲਿਆ ਹੈਗਾ ਜੀ ਔਰ ਉੱਥੇ ਮੈਂ ਜਿਹੜੀ ਪੀਸੀਆਰ ਹੈ, ਵੈਨ ਜਿਹੜੀ ਉਹਨਾਂ ਦੀ ਹੈਗੀ ਆ ਪੁਲਿਸ ਦੀ, ਉਹ ਸਟੇਸ਼ਨ ਕਰ ਦਿੱਤੀ ਹੋਈ ਹੈ। ਕੋਈ ਬੰਦਾ ਵੀ ਜਿਹੜਾ ਵੀ ਕਿਸੇ ਕਿਸਮ ਦੀ ਵੀ ਕੋਈ ਵਾਇਲੈਂਸ ਕਰੇਗਾ ਹਸਪਤਾਲ 'ਚ, ਉਹਦੇ ਤੇ ਪਰਚਾ ਹੋਏਗਾ। ਸਾਰਿਆਂ ਨੂੰ ਬੇਨਤੀ ਆ ਕਿ ਹਸਪਤਾਲ 'ਚ ਆਓ, ਇਲਾਜ ਵਾਸਤੇ ਆਓ, ਅਸੀਂ ਤੁਹਾਡੀ ਸੇਵਾ ਕਰਾਂਗੇ, ਹਮੇਸ਼ਾ ਤੁਹਾਡਾ ਦੁੱਖ ਵੰਡਾਂਗੇ ਅਸੀਂ, ਬਟ ਕੋਈ ਕਿਸੇ ਕਿਸਮ ਦੀ ਵਾਇਲੈਂਸ ਜਿਹੜੀ ਬਰਦਾਸ਼ਤ ਨਹੀਂ ਹੋਏਗੀ।